ਇਹ ਸਾਹਿਬ ਜਦੋਂ ਦਮਦਮਾ ਸਾਹਿਬ ਪਹੁੰਚੇ ਹੋਏ ਸੀ, ਉਹ ਬਾਬਾ ਕੁਮਾ ਸਿੰਘ ਫਿਰ ਦਮਦਮਾ ਸਾਹਿਬ ਸਾਹਿਬ ਕਹਿਣ ਲੱਗਿਆ, ਮਹਾਰਾਜ ਮੈਂ ਆਪਣਾ ਨਾਮ ਨਹੀਂ ਜਤਾਉਣਾ ਚਾਹੁੰਦਾ, ਮੈਂ ਆਪ ਜੀ ਦਾ ਸੇਵਕ ਹੋਣ ਕਰਕੇ, ਆਪ ਦੀ ਸੇਵਾਦਾਰ ਹੋਣ ਕਰਕੇ, ਆਪ ਦਾ ਲਾਂਗਰੀ ਹੋਣ ਕਰਕੇ ਨਗਰ ਦਾ ਨਾਮ ਮੈਂ ਲੰਗੇਰੀ ਰੱਖਿਆ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਖੁਸ਼ ਹੋ ਗਏ, ਕਹਿਣ ਲੱਗੇ, ਖੁਸ਼ ਹੋ ਕੇ ਕਹਿਣ ਲੱਗੇ, ਭਾਈ ਤੂੰ ਸਾਡਾ ਮਾਣ ਰੱਖਿਆ ਹੈ, ਗੁਰੂ ਨਾਨਕ ਸਾਹਿਬ ਤੇਰਾ ਮਾਣ ਰੱਖਣਗੇ। ਤੇਰੇ ਪਿੰਡ ਸਦਾ ਚੜ੍ਹਦੀਆਂ ਕਲਾਂ ਵਿੱਚ ਰਹੇਗਾ। ਤੇਰੇ ਪਿੰਡ ਦੇ ਵਿੱਚ ਬੜੇ ਬੜੇ ਉੱਘੇ, ਬੜੇ ਬੜੇ ਸਿਆਣੇ ਪੁਰਖ ਹੋਣਗੇ। ਤੇਰੇ ਨਗਰ ਵਿੱਚ ਸਤਿਗੁਰੂ ਨਾਨਕ ਦੇਵ ਮਹਾਰਾਜ ਦੀਆਂ ਬਖਸ਼ਿਸ਼ਾਂ ਵਾਲੇ ਮਹਾਂਪੁਰਸ਼ ਵੀ ਹੋਣਗੇ। ਉਸ ਬਾਬਾ ਕੁਮਾ ਸਿੰਘ ਨੇ ਫਿਰ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਮੇਰੇ ਨਗਰ ਵਿੱਚ ਚਰਨ ਪਾ ਕੇ ਵੀ ਨਗਰ ਨੂੰ ਪਵਿੱਤਰ ਵੀ ਕਰੋ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਚਨ ਕਰਕੇ ਕਹਿਣ ਲੱਗੇ, ਭਾਈ ਤੇਰੇ ਅਸੀਂ ਨਗਰ ਵਿੱਚ ਆਵਾਂਗੇ, ਸਾਡਾ ਇੱਕ ਰੂਪ ਜਨਮ ਲਵੇ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਬਚਨ ਲੈ ਕੇ ਬਾਬਾ
ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਹਰੇ ਨੇ, ਮਾਂ ਗੁਜਰੀ ਦੇ ਚੰਨ ਸੋਹਣੇ ਦੀਆਂ ਪਈਆਂ ਧੁੰਮਾਂ ਕੂੰਟਾਂ ਚਾਰੇ ਨੇ।
ਫੁੱਲਾਂ ਤੇ ਜੋਬਨ ਲਿਆਉਣ ਲਈ ਜਿਨ ਪਤਝੜ ਤਾਈਂ ਨੰਗਾਰ ਦਿੱਤਾ, ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਤੇਰੀ ਚੁੰਬਕ ਸ਼ਕਤੀ ਖਿੱਚ ਲਿਆ ਭੀਖਮ ਜੇ ਸੱਚਿਆਂ ਫਕਰਾਂ ਨੂੰ, ਮੈਣੀ ਸ਼ਿਵਦੱਤ ਤੇ ਜਗਤਾ ਵੀ ਤੱਕ ਮੋਤ ਹੋ ਗਏ ਚੱਕਰਾਂ ਨੂੰ।
ਇਹ ਸਾਂਝਾ ਸਭ ਦਾ ਰਹਿਬਰ ਹੈ, ਫਕਰਾਂ ਨੇ ਸੱਚ ਉਚਾਰ ਦਿੱਤਾ, ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਜਾਬਰ ਨਾਲ ਟੱਕਰ ਲੈਣ ਲਈ ਸੀ ਭਿੜ ਗਿਆ ਨਾਲ ਚਟਾਨਾਂ ਦੇ, ਚਿੜੀਆਂ ਨੇ ਬਾਜ ਮਰੋੜ ਦਿੱਤੇ ਦਿਲ ਡੋਲੇ ਮੁਗਲ ਪਠਾਨਾਂ ਦੇ।
ਸੁੱਤੇ ਹੋਏ ਜਜ਼ਬੇ ਜਾਗ ਪਏ ਜਦ ਮੁਰਦਿਆਂ ਤਾਈਂ ਵੰਗਾਰ ਦਿੱਤਾ, ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਜ਼ੁਲਮਾਂ ਦੇ ਝੱਖੜ ਤੂਫਾਨਾਂ ਵਿੱਚ ਜਦ ਰੁੜ ਰਿਹਾ ਹਿੰਦ ਦਾ ਬੇੜਾ ਸੀ, ਪਾ ਖੂਨ ਪਵਿੱਤਰ ਬਾਪੂ ਦਾ ਦੁਖੀਆਂ ਲਈ ਲਿਆਂਦਾ ਖੇੜਾ ਸੀ।
ਸੁੱਤੇ ਹੋਏ ਜਜ਼ਬੇ ਜਾਗ ਪਏ ਜਦ ਮੁਰਦਿਆਂ ਤਾਈਂ ਵੰਗਾਰ ਦਿੱਤਾ, ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ
ਜਾਬਰ ਨਾਲ ਟੱਕਰ ਲੈਣ ਲਈ, ਜਾਬਰ ਨਾਲ ਟੱਕਰ ਲੈਣ ਲਈ ਸੀ ਭਿੜ ਗਿਆ ਨਾਲ ਚਟਾਨਾਂ ਦੇ, ਚਿੜੀਆਂ ਨੇ ਬਾਜ ਮਰੋੜ ਦਿੱਤੇ ਦਿਲ ਡੋਲੇ ਮੁਗਲ ਪਠਾਨਾਂ ਦੇ।
ਬਿਨ ਦੌਲਤ ਫੌਜਾਂ ਅਸਲੇ ਦੇ ਤੂੰ ਜਾਬਰ ਨੂੰ ਲਲਕਾਰ ਦਿੱਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਅਨੰਦਪੁਰ ਵਿੱਚ ਝੰਡੀ ਚਮਕੀ ਜੋ ਉਹਨੇ ਕਿਸਮਤ ਨੂੰ ਪਲਟਾ ਦਿੱਤਾ, ਅੰਮ੍ਰਿਤ ਦੀਆਂ ਮਿੱਠੀਆਂ ਬੂੰਦਾਂ ਨੇ ਮੁਰਦਿਆਂ ਵਿੱਚ ਜੀਵਨ ਪਾ ਦਿੱਤਾ।
ਇੱਕ ਡਟ ਗਿਆ ਸਾਵੇਂ ਲੱਖਾਂ ਦੇ ਕਰ ਐਸਾ ਸਿੰਘ ਤਿਆਰ ਦਿੱਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਤੇਰੀ ਝੰਡੀ ਜਗ ਲਈ ਚਾਨਣ ਸੀ ਤੇ ਬਿਜਲੀ ਸੀ ਜਰਵਾਣਿਆਂ ਲਈ, ਧਰਮੀਆਂ ਲਈ ਜੀਵਨ ਦਾਤੀ ਸੀ, ਪਰ ਲੋ ਸੀ ਬੰਦੇ ਖਾਣਿਆਂ ਲਈ।
ਪਾਪਾਂ ਦੀ ਕਾਲੀ ਰਾਤ ਵਿੱਚੋਂ ਤੂੰ ਚਾਨਣ ਨੂਰ ਖਿਲਾਰ ਦਿੱਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਜਦ ਛੱਡ ਕੇ ਪੁਰੀ ਆਨੰਦਾਂ ਦੀ ਪਾਏ ਅੱਧੀ ਰਾਤੀ ਚਾਲੇ, ਤੂੰ ਮੇਰੀ ਕਲਮ ਕਿਵੇਂ ਲਿਖ ਸਕਦੀ ਏ ਜੋ ਦੇ ਤੇ ਜਫਰ ਜਾਲੇ ਤੂੰ।
ਸਰਸਾ ਦਾ ਕੰਡਾ ਭੁੱਲਦਾ ਨਹੀਂ ਜਿਨ ਖੇਰੂ ਕਰ ਪਰਵਾਰ ਦਿੱਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਕੌਣ ਪਿਤਾ ਜੋ ਸਾਵੇਂ ਨੈਣਾ ਦੇ, ਕੌਣ ਪਿਤਾ ਜੋ ਸਾਵੇਂ ਨੈਣਾ ਦੇ, ਜੋ ਹੀਰੇ ਲਾਲ ਕੁਹਾ ਸਕਦਾ, ਪੁੱਤ ਵਾਰ ਸ਼ੁਕਰ ਕਰ ਰੋੜਾਂ ਤੇ ਸੂਲਾਂ ਤੇ ਆਸਣ ਲਾ ਸਕਦਾ।
ਕੱਟਣ ਲਈ ਤੋਕ ਗੁਲਾਮੀ ਦੇ ਕਰ ਭੇਟਾ ਜੀ ਤੂੰ ਜੁਝਾਰ ਦਿੱਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਕਦੇ ਭੁੱਲਣੇ ਨਹੀਂ ਜਮਾਨੇ ਨੂੰ ਜੋ ਛੋਟੇ ਕਰ ਫਰਜ਼ੰਦ ਗਏ, ਪਾਪਾਂ ਦੀ ਡੇਗ ਦਵਾਰ ਗਏ, ਕਰ ਧਰਮ ਦੀ ਉੱਚੀ ਕੰਧ ਗਏ।
ਠੰਡੇ ਬੁਰਜ ਚ ਮਾਤਾ ਗੁਜਰੀ ਜੀ ਕਰ ਆਪਣਾ ਆਪ ਨਿਸ਼ਾਰ ਦਿੱਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾ ਹਾ।
ਤਿੰਨ ਪੀੜ੍ਹੀਆਂ ਦਾ ਬਲੀਦਾਨ ਦਵੇ, ਤਿੰਨ ਪੀੜ੍ਹੀਆਂ ਦਾ ਬਲੀਦਾਨ ਦਵੇ, ਜੋਗੀ ਕੋਈ ਦਿਸਦਾ ਸਾਨੀ ਨਹੀਂ, ਗੁਰਮੁਖ ਸਿਆ ਰਹਿੰਦੀ ਦੁਨੀਆ ਤੱਕ ਭੁੱਲ ਸਕਦੀ ਏ ਕੁਰਬਾਨੀ ਨਹੀਂ।
ਸਾਰਾ ਸਰਬੰਸ ਲਟਾ ਕੇ ਵੀ ਤੂੰ ਰੱਬ ਦਾ ਸ਼ੁਕਰ ਗੁਜ਼ਾਰ ਦਿੱਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਉਹ ਪਿੱਛੇ ਰਹੋ, ਪਿੱਛੇ ਪਿੱਛੇ ਰਹੋ।